ਲਓ ਜੀ, ਅੱਜ ਤੁਹਾਡੇ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ ਦੀ ਗੱਲ ਕਰਨ ਲੱਗੇ ਆਂ। ਦੱਸੀਂ ਲਖਵੀਰ ਧੰਮੂ, ਕੀ ਲਿਖ।
ਥੋਡੇ ਪੰਡਤ ਦੁਆਰੇ ਜਦੋਂ ਆ ਕੇ ਕਰ ਲਾਏ, ਪਿਤਾ ਦਿੱਲੀ ਵੱਲ ਤੋਰੇ, ਜੰਜੂ ਤਿਲਕ ਬਚਾਏ।
ਥੋਡੇ ਪੰਡਤ ਦੁਆਰੇ ਜਦੋਂ ਆ ਕੇ ਕਰ ਲਾਏ, ਪਿਤਾ ਦਿੱਲੀ ਵੱਲ ਤੋਰੇ, ਜੰਜੂ ਤਿਲਕ ਬਚਾਏ।
ਹਿੰਦ ਡੁੱਬਦੀ ਬਚਾ ਲਈ, ਹਿੰਦ ਡੁੱਬਦੀ ਬਚਾ ਲਈ, ਬਾਪੂ ਲਾ ਤੀ ਜਿੰਦਗਾਨੀ।
ਬਾਜਾਂ ਵਾਲੇ ਸ਼ਹਿਨਸ਼ਾਹ, ਤੇਰੀ ਧੰਨ ਕੁਰਬਾਨੀ ਐ, ਬਾਜਾਂ ਵਾਲੇ ਦਾਤਿਆ, ਤੇਰੀ ਧੰਨ ਕੁਰਬਾਨੀ।
ਹੋ ਖੰਡੇ ਧਾਰ ਵਿੱਚੋਂ ਤੁਸੀਂ ਪੰਥ ਖਾਲਸਾ ਸਜਾਇਆ, ਜਾਮ ਬਾਟੇ ਦਾ ਛਕਾ ਕੇ ਸ਼ੇਰ ਗਿੱਦੜੋਂ ਬਣਾਇਆ।
ਖੰਡੇ ਧਾਰ ਵਿੱਚੋਂ ਤੁਸੀਂ ਪੰਥ ਖਾਲਸਾ ਸਜਾਇਆ, ਜਾਮ ਬਾਟੇ ਦਾ ਛਕਾ ਕੇ ਸ਼ੇਰ ਗਿੱਦੜੋਂ ਬਣਾਇਆ।
ਪੰਜ ਸੀਸ ਕਟਵਾ ਕੇ, ਪੰਜ ਸੀਸ ਕਟਵਾ ਕੇ ਪਾ ਗਏ ਪਦਵੀ ਰੂਹਾਨੀ।
ਬਾਜਾਂ ਵਾਲੇ ਸ਼ਹਿਨਸ਼ਾਹ, ਤੇਰੀ ਧੰਨ ਕੁਰਬਾਨੀ ਆ, ਬਾਜਾਂ ਵਾਲੇ ਦਾਤਿਆ, ਤੇਰੀ ਧੰਨ ਕੁਰਬਾਨੀ।
ਸੋਟਾ ਹੱਥ 'ਚ ਫੜਾ ਕੇ ਜੰਗ ਸਾਧਾਂ ਤੋਂ ਕਰਾਇਆ, ਜਰਨੈਲ ਸੈਦ ਖਾਨ ਦਾਤਾ ਸਾਧ ਤੂੰ ਬਣਾਇਆ।
ਸੋਟਾ ਹੱਥ 'ਚ ਫੜਾ ਕੇ ਜੰਗ ਸਾਧਾਂ ਤੋਂ ਕਰਾਇਆ, ਜਰਨੈਲ ਸੈਦ ਖਾਨ ਦਾਤਾ ਸਾਧ ਤੂੰ ਬਣਾਇਆ।
ਬੰਦੇ ਹਾਥੀ ਨਾਲ ਲੜਾਤੇ, ਬੰਦੇ ਹਾਥੀ ਨਾਲ ਲੜਾਤੇ, ਜੋਸ਼ ਭਰ ਕੇ ਨਿਸ਼ਾਨੀ।
ਬਾਜਾਂ ਵਾਲੇ ਸ਼ਹਿਨਸ਼ਾਹ, ਤੇਰੀ ਧੰਨ ਕੁਰਬਾਨੀ ਆ, ਬਾਜਾਂ ਵਾਲੇ ਦਾਤਿਆ, ਤੇਰੀ ਧੰਨ ਕੁਰਬਾਨੀ।
ਹੱਥੀਂ ਜੰਗ ਵੱਲ ਤੋਰੇ ਵੱਡੇ ਪੁੱਤਰ ਪਿਆਰੇ, ਹੋ ਗਏ ਪੁੱਤਰ ਸ਼ਹੀਦ, ਤੁਸੀਂ ਛੱਡੇ ਸੀ ਜੈਕਾਰੇ।
ਭਾਰਤ ਖੰਡ ਤੇ ਅਨੇਕਾਂ ਅਵਤਾਰ ਆਏ, ਤੇਰੇ ਜਿਹਾ ਨਾ ਕੋਈ ਅਵਤਾਰ ਦਾਤਾ। ਲੋਕੀਂ ਵੇਖੇ ਰਾਜ ਭਾਗ ਦਾਨ ਕਰਦੇ, ਵਾਰ ਸਕੇ ਨਾ ਕੋਈ ਪਰਿਵਾਰ ਦਾਤਾ। ਖਾਤਰ ਦੇਸ਼ ਦੀ ਮਾਤਾ ਤੇ ਪਿਤਾ ਵਾਰੇ, ਟੁਕੜੇ ਜਿਗਰ ਦੇ ਵਾਰ ਤੇ ਚਾਰ ਦਾਤਾ। ਹੋ ਲੱਖਾਂ ਝੱਲ ਕੇ ਦੁੱਖ ਦਰਬਾਰ ਸਿੰਘਾ, ਰਿਹਾ ਕਰਦਾ ਸ਼ੁਕਰ ਗੁਜ਼ਾਰ ਦਾਤਾ।
ਹੱਥੀਂ ਜੰਗ ਵੱਲ ਤੋਰੇ ਵੱਡੇ ਪੁੱਤਰ ਪਿਆਰੇ, ਹੋ ਗਏ ਪੁੱਤਰ ਸ਼ਹੀਦ, ਤੁਸੀਂ ਛੱਡੇ ਸੀ ਜੈਕਾਰੇ।
ਹੱਥੀਂ ਜੰਗ ਵੱਲ ਤੋਰੇ ਵੱਡੇ ਪੁੱਤਰ ਪਿਆਰੇ, ਹੋ ਗਏ ਪੁੱਤਰ ਸ਼ਹੀਦ, ਤੁਸੀਂ ਛੱਡੇ ਸੀ ਜੈਕਾਰੇ।
ਐਵੇਂ ਤਾਂ ਨਹੀਂ ਕਹਿੰਦੇ ਲੋਕੀ, ਐਵੇਂ ਤਾਂ ਨਹੀਂ ਕਹਿੰਦੇ ਤੈਨੂੰ ਪੁੱਤਰਾਂ ਦਾ ਦਾਨੀ।
ਬਾਜਾਂ ਵਾਲੇ ਸ਼ਹਿਨਸ਼ਾਹ, ਤੇਰੀ ਧੰਨ ਕੁਰਬਾਨੀ ਐ, ਬਾਜਾਂ ਵਾਲੇ ਦਾਤਿਆ, ਤੇਰੀ ਧੰਨ ਕੁਰਬਾਨੀ।
ਰੋ ਰੋ ਨੂਰਾ ਹਾਲ ਦੱਸੇ, ਜੁੜੇ ਦੁਨੀਆ ਦੇ ਦੰਦ, ਦਾਤਾ ਨੀਹਾਂ ਚ ਚਿਣਾ ਤੇ ਤੇਰੇ ਛੋਟੇ ਫਰਜ਼ੰਦ।
ਰੋ ਰੋ ਨੂਰਾ ਹਾਲ ਦੱਸੇ, ਜੁੜੇ ਦੁਨੀਆ ਦੇ ਦੰਦ, ਦਾਤਾ ਨੀਹਾਂ ਚ ਚਿਣਾ ਤੇ ਤੇਰੇ ਛੋਟੇ ਫਰਜ਼ੰਦ।
ਆਂਸੂ ਨੈਣੋਂ ਤਾਂ ਨਹੀਂ ਕੇਰੇ, ਆਂਸੂ ਨੈਣੋਂ ਤਾਂ ਨਹੀਂ ਕੇਰੇ, ਪੱਟੀ ਜ਼ੁਲਮਾਂ ਦੀ ਕਾਨੀ।
ਬਾਜਾਂ ਵਾਲੇ ਸ਼ਹਿਨਸ਼ਾਹ, ਤੇਰੀ ਧੰਨ ਕੁਰਬਾਨੀ ਐ, ਬਾਜਾਂ ਵਾਲੇ ਦਾਤਿਆ, ਤੇਰੀ ਧੰਨ ਕੁਰਬਾਨੀ।
ਥੋਡੀ ਕਲਮ ਰੂਹਾਨੀ, ਰੂਪ ਧਾਰ ਗਈ ਫਨੇਸ਼, ਦਿੱਤਾ ਸ਼ਬਦਾਂ ਨਾ ਮਾਰ, ਤੁਸੀਂ ਦਿੱਲੀ ਦਾ ਨਰੇਸ਼।
ਥੋਡੀ ਕਲਮ ਰੂਹਾਨੀ, ਰੂਪ ਧਾਰ ਗਈ ਫਨੇਸ਼, ਦਿੱਤਾ ਸ਼ਬਦਾਂ ਨਾ ਮਾਰ, ਤੁਸੀਂ ਦਿੱਲੀ ਦਾ ਨਰੇਸ਼।
ਪੜ੍ਹ ਪਰਚਾ ਸੁਣਾਇਆ, ਪੜ੍ਹ ਪਰਚਾ ਸੁਣਾਇਆ, ਉਹਦੀ ਬੱਚੀ ਨੇ ਜ਼ਬਾਨੀ।
ਬਾਜਾਂ ਵਾਲੇ ਸ਼ਹਿਨਸ਼ਾਹ, ਤੇਰੀ ਧੰਨ ਕੁਰਬਾਨੀ ਆ, ਬਾਜਾਂ ਵਾਲੇ ਦਾਤਿਆ, ਤੇਰੀ ਧੰਨ ਕੁਰਬਾਨੀ।
ਕੀ ਕੀ ਸ਼ਾਇਰ ਕੁਲਵੰਤ ਤੇਰਾ ਕਰੇ ਸ਼ੁਕਰਾਨਾ, ਗੁਰਮੇਲ ਲਖਵੀਰ ਜਸ ਗਾਉਂਦਾ ਹੈ ਜ਼ਮਾਨਾ।
ਕੀ ਕੀ ਸ਼ਾਇਰ ਕੁਲਵੰਤ ਤੇਰਾ ਕਰੇ ਸ਼ੁਕਰਾਨਾ, ਲਖਵੀਰ ਗੁਰਮੇਲ ਜਸ ਗਾਉਂਦਾ ਹੈ ਜ਼ਮਾਨਾ।
ਤੇਰੇ ਜਿਹਾ ਨੀ ਬਰਾੜਾ, ਤੇਰੇ ਜਿਹਾ ਨੀ ਬਰਾੜਾ, ਜੱਗ ਹੋਇਆ ਬਲੀਦਾਨੀ।
ਬਾਜਾਂ ਵਾਲੇ ਸ਼ਹਿਨਸ਼ਾਹ, ਤੇਰੀ ਧੰਨ ਕੁਰਬਾਨੀ ਐ,
ਬਾਜਾਂ ਵਾਲੇ ਦਾਤਿਆ,
ਤੇਰੀ ਧੰਨ ਕੁਰਬਾਨੀ।